ਮਿਲਦੀ ਆ ਤੇ ਲੋਕ ਤੁਹਾਨੂੰ ਜਿਤਾਉਂਦੇ ਆ, ਤਾਂ ਅਸੀਂ ਵੀ ਕੁਲਵਿੰਦਰ ਕੌਰ ਨਾਲ ਖੜ੍ਹੇ ਹਾਂ। ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਇਹ ਗੱਲ ਕਿੱਥੇ ਤੱਕ ਜਾਂਦੀ ਆ। ਪਰ ਆਹ ਇੱਕ ਫਿਕਰਮੰਦੀ ਵਾਲਾ ਪਹਿਲੂ ਆ ਵੀ ਕਿ ਕੇਂਦਰ ਦੀਆਂ ਨੌਕਰੀਆਂ ਦੇ ਵਿੱਚ ਪੰਜਾਬੀ ਭਾਈਚਾਰੇ ਨੂੰ ਤੇ ਨੌਕਰੀ ਕਰ ਰਹੇ ਵਿਅਕਤੀਆਂ ਨੂੰ ਵੀ ਹੁਣ ਇਹਦੇ ਨਾਲ ਫਿਕਰ ਹੈ ਕਿ ਸਾਨੂੰ ਦਰਕਨਾਰ ਕੀਤਾ ਜਾ ਸਕਦਾ ਹੈ। ਚਲੋ, ਇਹਦੇ ਨਾਲ ਨਾਲ ਇੱਕ ਪਹਿਲੂ ਹੋਰ ਗੌਰ ਮੰਗਦਾ ਜਨਾਬ। ਉਹ ਗੌਰ ਮੰਗਦਾ ਕਿ ਪੰਜਾਬ ਦੇ ਵਿੱਚ ਕਿੰਨੇ ਕੁ ਦੀ ਜ਼ਮਾਨਤ ਜ਼ਬਤ ਤੇ ਸਰਕਾਰ ਦੇ ਬਾਨਵੇਂ ਐਮ ਐਲ ਏਆਂ ਦੇ ਹਲਕਿਆਂ ਦੇ ਵਿੱਚ ਹੋਇਆ ਕੀ, ਕਿਉਂ ਛੁੱਟੀ ਹੋ ਗਈ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ, ਕਿਉਂ ਹਾਰੇ? ਬੇਸ਼ੱਕ ਜ਼ਮਾਨਤ ਵਾਲੇ ਮਾਮਲੇ 'ਚ ਬਚ ਰਹੇ ਹੋਣ, ਪਰ ਹਲਕਿਆਂ 'ਚੋਂ ਹਾਰ ਕਿਉਂ? ਬਾਨਵੇਂ ਐਮ ਐਲ ਵਾਲੀ ਸਰਕਾਰ ਕਿੰਨੇ ਵਿਧਾਨ ਸਭਾ ਹਲਕੇ ਜਿੱਤੀ? ਲਓ ਗੌਰ ਕਰੋ। ਚਲੋ ਜੀ, ਹੁਣ ਆਪਾਂ ਇੱਕ ਵਾਰ ਫਿਰ ਚੋਣ ਨਤੀਜਿਆਂ ਦੇ ਹਵਾਲੇ ਨਾਲ ਹੋ ਰਹੀ ਸਮੀਖਿਆਵਾਂ ਦੇ ਵਿੱਚੋਂ ਦੋ ਸਮੀਖਿਆਵਾਂ ਤੇ ਗੌਰ ਕਰਦੇ ਹਾਂ। ਪਹਿਲੀ ਸਮੀਖਿਆ ਤੇਰਾਂ ਜ਼ੀਰੋ ਜੋ ਨਹੀਂ ਹੋਇਆ। ਆਮ ਆਦਮੀ ਪਾਰਟੀ, ਉਹਨਾਂ ਦੇ ਸੁਪਰੀਮੋ ਪੰਜਾਬ ਦੇ ਮੁੱਖ ਮੰਤਰੀ Bhagwant Mann ਲਗਾਤਾਰ ਇਹ ਦਾਅਵੇ ਵਾਅਦੇ ਕਰਦੇ ਰਹੇ ਕਿ ਤੇਰਾਂ ਜ਼ੀਰੋ ਹੋਣ ਜਾ ਰਿਹਾ। ਉਸ ਨੂੰ ਲੈ ਕੇ ਹੁਣ ਸਮੀਖਿਆਵਾਂ ਦੀ ਬੈਠਕ ਵੀ ਕਰ ਰਹੇ ਨੇ। ਹੈਂ, ਲਗਾਤਾਰ ਇਸ ਕਹਿੰਦੇ ਜੀ ਹਲਕਾ ਵਾਈਜ਼ ਵੀ ਕਰਨੀ ਆ, ਉਮੀਦਵਾਰਾਂ ਨਾਲ ਵੀ ਕਰਨੀ ਆ, ਐਮ ਐਲ ਏ ਨਾਲ ਵੀ ਕਰਨੀ ਆ, ਹੈਂ, ਉਹਨਾਂ ਦੀ ਪੜਚੋਲ ਕਰਨੀ ਆ ਕਿ ਕਿਉਂ ਹੋਇਆ ਇੱਦਾਂ। ਹਾਂ, Bhagwant Mann ਹੋਰੀ ਇਹ ਪੜਚੋਲ ਕਰ ਸਕਦੇ ਨੇ, ਉਹ ਪੰਜਾਬ ਦੇ ਮੁਖੀ ਵੀ ਨੇ ਪਾਰਟੀ ਦੇ ਤੇ ਪੰਜਾਬ ਦੇ ਸੂਬੇ ਦੇ ਮੁੱਖ ਮੰਤਰੀ ਨੇ ਉਸ ਪਾਰਟੀ ਦੇ ਵੱਲ, ਇਸ ਲਈ ਉਹ ਆਪਣੇ ਐਮ ਐਲ ਏਆਂ ਤੋਂ ਵੀ, ਆਪਣੇ ਵਰਕਰਾਂ ਤੋਂ ਵੀ ਪੁੱਛਗਿੱਛ ਕਰ ਸਕਦੇ ਨੇ। ਪਰ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਪੁੱਛਣ ਦਾ ਹੱਕ ਨਹੀਂ ਰੱਖਦੀ ਹੈ। ਜਿਹੜੇ ਦਿੱਲੀ 'ਚ ਲਗਾਤਾਰ ਦੋ ਵਾਰ ਹਾਰਦੇ ਰਹੇ, ਪਿਛਲੀ ਵਾਰ ਵੀ ਅੱਡੋ ਅੱਡ ਲੜੇ ਸੀ ਤਾਂ ਵੀ ਹੈਂ ਜ਼ੀਰੋ ਆਈ ਸੀ ਲੋਕ ਸਭਾ 'ਚ ਸੀਟ, ਤੇ ਇਸ ਵਾਰ ਵੀ ਜ਼ੀਰੋ ਆਈ। ਸੋ ਇਸ ਲਈ ਉਹ ਤਾਂ ਨਹੀਂ ਪੁੱਛਣ ਦੇ ਹੱਕਦਾਰ ਬਣਦੇ। ਚਲੋ Bhagwant Mann ਪੁੱਛਣ, ਪਰ ਜਰਾ ਗੌਰ ਨਾਲ ਪੁੱਛਣ ਕਿ ਬਾਨਵੇਂ ਐਮ ਐਲ ਏ ਵਾਲੀ ਸਰਕਾਰ ਪੈਂਹਠ ਵਿਧਾਨ ਸਭਾ ਹਲਕਿਆਂ 'ਚ ਆਪਣੇ ਕਿਉਂ ਹਾਰ ਗਈ? ਜਿੱਥੋਂ ਜਿਨ੍ਹਾਂ ਹਲਕਿਆਂ ਪੰਜਾਬ ਦੇ ਇੱਕ ਸੌ ਸਤਾਰਾਂ ਦੇ ਵਿੱਚੋਂ ਜਿਹੜੇ ਬਾਨਵੇਂ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤੇ ਹੋਏ ਨੇ, ਉਹਨਾਂ ਬਾਨਵੇਂ ਹਲਕਿਆਂ ਦੇ ਵਿੱਚੋਂ ਪੈਂਹਠ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਹਾਰ ਗਈ। ਬਿਲਕੁਲ ਪੁੱਛੋ ਜਨਾਬ, ਦੋ ਸਾਲਾਂ ਦੇ ਵਿੱਚ ਸਰਕਾਰ ਦੀ ਇਹ ਕਾਰਗੁਜ਼ਾਰੀ ਕਿਉਂ ਆਈ? ਦੋ ਸਾਲਾਂ 'ਚ ਹੀ ਸਰਕਾਰ ਤੋਂ ਮੋਹ ਭੰਗ ਕਿਉਂ ਹੋਇਆ? ਜਿਹੜੀ ਸਰਕਾਰ ਨੂੰ ਲੱਗਦਾ ਸੀ ਬਿਜਲੀ ਵਾਲਾ ਫਾਰਮੂਲਾ ਹੀ ਸਾਨੂੰ ਪਾਰ ਲੈ ਜਾਊਗਾ ਤੇ ਹਜ਼ਾਰ ਵਾਲਾ ਵੀ ਅਸੀਂ ਹੁਣ ਗਿਆਰਾਂ ਸੌ ਕਰਤਾ, ਦੇਣਾ ਹੈ ਨਹੀਂ ਅਜੇ, ਪਤਾ ਨਹੀਂ ਕਦੋਂ ਦੇਣਾ ਕਦੋਂ ਨਹੀਂ। ਪਰ ਇਹ ਵੀ ਕੋਈ ਚੰਗਾ ਤਰੀਕਾ ਨਹੀਂ ਹੈ, ਹੈ ਨਾ, ਵੋਟਾਂ ਖਿੱਚਣ ਦੇ ਲਈ। ਇੱਕ ਤਰ੍ਹਾਂ ਦੀ ਇਹ ਅਣਐਲਾਨੀ ਸਰਕਾਰੀ ਰਿਸ਼ਵਤ ਹੈ ਕਿ ਤੁਸੀਂ ਪੰਜਾਬ ਨੂੰ ਆਰਥਿਕ ਤੌਰ 'ਤੇ ਹੈਂ ਘਰ ਘਰਾਂ ਨੂੰ ਰੁਜ਼ਗਾਰ ਦੇ ਤੌਰ 'ਤੇ ਮਜ਼ਬੂਤ ਕਰਨ ਦੀ ਬਜਾਏ ਹੈਂ ਤੁਸੀਂ ਇਸ ਤਰੀਕਿਆਂ 'ਤੇ ਆਉਂਦੇ ਹੋ ਤੇ ਫਿਰ ਉਹਦੇ ਨਾਲ ਹੀ ਵੋਟਾਂ ਪਾਲਦੇ ਹੋ। ਗੌਰ ਕਰੇ। ਚਲੋ ਜੀ, ਮੈਂ ਅੱਠ ਮੰਤਰੀ ਅੱਠ ਮੰਤਰੀਆਂ ਦੇ ਹਲਕਿਆਂ ਚੋਂ, ਉਹ ਤੋਂ ਬਿਨਾਂ ਸਤਵੰਜਾ ਇਹਨਾਂ ਦੇ ਐਮਐਲਏ ਦੇ ਹਲਕਿਆਂ ਚੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਹਾਰ ਗਏ। ਸੋ ਸਤਵੰਜਾ ਉਹ ਤੇ ਅੱਠ ਉਹ, ਸੋ ਪੈਂਹਠ ਵਿਧਾਨ ਸਭਾ ਹਲਕੇ ਨੇ ਬਾਨਵਿਆਂ ਦੇ ਵਿੱਚੋਂ ਜਿੱਥੋਂ ਆਮ ਆਦਮੀ ਪਾਰਟੀ ਹਾਰੀ ਹੈ। ਪਹਿਲਾਂ ਮੈਂ ਮੰਤਰੀਆਂ ਦੇ ਹਵਾਲੇ ਨਾਲ ਮੈਂ ਗੱਲ ਕਰ ਲਵਾਂ। ਮੁੱਖ ਮੰਤਰੀ Bhagwant Mann ਦੀ ਵਜ਼ਾਰਤ ਦੇ ਅੱਠ ਮੰਤਰੀ ਆਪਣੇ ਹਲਕਿਆਂ ਦੇ ਵਿੱਚ ਲੋਕ ਸਭਾ ਦੇ ਉਮੀਦਵਾਰ ਨੂੰ ਲੀਡ ਨਹੀਂ ਦਵਾ ਸਕੇ। ਆਮ ਆਦਮੀ ਪਾਰਟੀ ਨੇ ਇਹ ਸ਼ਰਤ ਰੱਖੀ ਸੀ ਉਹਨਾਂ ਮੂਹਰੇ ਜਾਂ ਇਹ ਹਦਾਇਤ ਦਿੱਤੀ ਸੀ ਉਹਨਾਂ ਨੂੰ ਕਿ ਬਈ ਜੇ ਆਪਣੇ ਜਿੰਨਾ ਮਾਰਜਨ ਨਹੀਂ ਰੱਖ ਸਕਦੇ ਤਾਂ ਲੀਡ ਜ਼ਰੂਰ ਹੋਵੇ, ਮੰਤਰੀਆਂ ਨੂੰ ਵੀ ਤੇ ਐਮਐਲਏ ਨੂੰ ਵੀ। ਤੇ ਉਹ ਕਹਿੰਦੇ ਜਿਹੜੇ ਲੀਡ ਨਹੀਂ ਦਵਾ ਪਾਉਣਗੇ ਉਹਨਾਂ ਨੂੰ ਅਗਲੀ ਵਾਰ ਟਿਕਟ ਨਹੀਂ। ਚਲੋ ਇਹ ਤਾਂ ਹਾਲੇ ਸਮਾਂ ਪਿਆ, ਤਿੰਨ ਸਾਲ 'ਚ ਦੱਸੂਗਾ ਕਿ ਕਿਹੜਾ ਆਪਣੀ ਸੀਟ ਬਚਾਉਣ 'ਚ ਕਾਮਯਾਬ ਹੁੰਦਾ, ਕਿਹੜਾ ਟਿਕਟ ਲੈਣ 'ਚ ਕਾਮਯਾਬ ਹੁੰਦਾ, ਕਿਹਨੂੰ ਨਹੀਂ ਮਿਲਦੀ। ਪਰ ਅੱਜ ਦੀ ਤਰੀਕ 'ਚ Bhagwant Mann ਦੀ ਵਜ਼ਾਰਤ ਦੇ ਅੱਠ ਮੰਤਰੀ ਆਪਣੇ ਹਲਕਿਆਂ ਦੇ ਵਿੱਚ ਆਪਣੀ ਹੀ ਪਾਰਟੀ ਦੇ ਉਮੀਦਵਾਰ ਨੂੰ ਲੀਡ ਨਹੀਂ ਦਵਾ ਸਕੇ। ਹਲੋ, ਮੈਂ ਪੜਾਅ ਦਰ ਪੜਾਅ ਜਾਂਦਾ ਜੀ। ਸਭ ਤੋਂ ਪਹਿਲਾਂ ਜੇਕਰ ਮੈਂ ਉਮੀਦਵਾਰ ਦੇ ਹਵਾਲੇ ਨਾਲ ਗੱਲ ਕਰਾਂ, ਗੁਰਮੀਤ ਖੁੱਡੀਆਂ ਹੋਰੀ ਖੁਦ ਉਮੀਦਵਾਰ ਸੀ ਬਠਿੰਡਾ ਲੋਕ ਸਭਾ ਹਲਕੇ ਤੋਂ, ਪਰ ਆਪ ਜਿਹੜੇ ਲੰਬੀ ਵਿਧਾਨ ਸਭਾ ਹਲਕੇ ਤੋਂ ਐਮਐਲਏ ਸੀ ਉਸ ਹਲਕੇ 'ਚ ਵੀ ਆਪਣੀ ਲੀਡ ਨੂੰ ਬਰਕਰਾਰ ਨਹੀਂ ਰੱਖ ਸਕੇ। ਅਕਾਲੀ ਦਲ ਦੀ ਉਮੀਦਵਾਰ ਹਰਸਿਮਰਤ ਬਾਦਲ ਨੂੰ ਉੱਥੇ ਚੁਰੰਜਾ ਹਜ਼ਾਰ ਤੋਂ ਵੱਧ ਵੋਟ ਪਈ ਤੇ ਖੁੱਡੀਆਂ ਹੋਰਾਂ ਨੂੰ ਇਕੱਤੀ ਹਜ਼ਾਰ ਵੋਟ ਪਈ। ਸੋ ਇਹ ਹੈਗਾ। ਦੂਸਰਾ ਲਾਲਜੀਤ ਭੁੱਲਰ ਖੁਦ ਉਮੀਦਵਾਰ ਸੀਗੇ ਲੋਕ ਸਭਾ ਦੇ, ਪਰ ਪੱਟੀ ਹਲਕੇ ਤੋਂ ਐਮਐਲਏ ਨੇ, ਉਸ ਹਲਕੇ ਦੇ ਵਿੱਚ ਇਹਨਾਂ ਨੂੰ ਵੀ ਲੀਡ ਨਹੀਂ ਮਿਲੀ ਇਸ ਵਾਰ। ਪੱਟੀ ਹਲਕੇ ਤੋਂ ਸਤਾਈ ਹਜ਼ਾਰ ਅੱਠ ਸੌ ਚਾਰ ਵੋਟਾਂ ਭੁੱਲਰ ਨੂੰ ਮਿਲੀਆਂ, ਜਦੋਂ ਕਿ ਅੰਮ੍ਰਿਤਪਾਲ ਸਿੰਘ ਹੋਰੀ ਇੱਥੋਂ ਛਪੰਜਾ ਹਜ਼ਾਰ ਤੋਂ ਵੱਧ ਵੋਟ ਲੈ ਗਏ। ਸੋ ਇੱਥੇ ਵੀ ਝਟਕਾ ਹੈਗਾ। ਹਾਂ, ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ, ਕੁਲਦੀਪ ਸਿੰਘ ਧਾਲੀਵਾਲ ਇਹ ਬੇਸ਼ੱਕ ਚੋਣ ਹਾਰ ਗਏ ਹੈਂ। ਡਾਕਟਰ ਬਲਵੀਰ ਨੂੰ ਵੀ ਆਪਣੇ ਹਲਕੇ ਚੋਂ ਪਟਿਆਲਾ ਦਿਹਾਤੀ ਚੋਂ ਲੀਡ ਮਿਲੀ ਹੈ, ਕੁਲਦੀਪ ਹੋਰਾਂ ਨੂੰ ਵੀ ਅਜਨਾਲੇ ਚੋਂ ਲੀਡ ਮਿਲੀ ਹੈ। ਸੋ ਇਹ ਵੀ ਹੈਗਾ। ਜਿਵੇਂ ਆਪਾਂ ਗੱਲ ਕਰੀਏ ਮੁੱਖ ਮੰਤਰੀ Bhagwant Mann ਹੋਰੀ ਧੂਰੀ ਵਿਧਾਨ ਸਭਾ ਹਲਕੇ ਚੋਂ ਲੀਡ ਦਿਵਾਉਣ 'ਚ ਕਾਮਯਾਬ ਹੋਏ ਨੇ ਆਪਣੇ ਉਮੀਦਵਾਰ ਨੂੰ। ਖਜ਼ਾਨਾ ਮੰਤਰੀ ਹਰਪਾਲ ਚੀਮਾ ਦਿੜਬੇ ਚੋਂ ਲੀਡ ਦਿਵਾਉਣ ਨੂੰ ਦਿਵਾਉਣ 'ਚ ਕਾਮਯਾਬ ਹੋਏ ਨੇ। ਅਮਨ ਅਰੋੜਾ ਹੋਰੀ ਸੁਨਾਮ ਤੋਂ ਆਪਣੀ ਪਾਰਟੀ ਦੇ ਉਮੀਦਵਾਰ ਨੂੰ ਲੀਡ ਦਵਾ ਗਏ ਹੈਂ। ਮੀਤ ਹੇਅਰ ਹੋਰੀ ਬਰਨਾਲਾ ਤੋਂ ਆਪ ਹੀ ਉਮੀਦਵਾਰ ਵੀ ਸੀਗੇ ਤੇ ਇਹਨਾਂ ਨੂੰ ਲੀਡ ਮਿਲੀ ਆ ਹੈਂ। ਕੁਲਦੀਪ ਸਿੰਘ ਧਾਲੀਵਾਲ ਅਜਨਾਲਾ ਤੋਂ ਆਪੇ ਸੀਗੇ, ਚਲੋ ਲੀਡ ਮਿਲੀ ਆ। ਬਲਬੀਰ ਸਿੰਘ ਪਟਿਆਲਾ ਦਿਹਾਤੀ ਤੋਂ ਲੀਡ ਮਿਲੀ ਆ। ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਹਲਕੇ ਚੋਂ ਅਨੰਦਪੁਰ ਸਾਹਿਬ ਤੋਂ ਹੈਂ ਆਮ ਆਦਮੀ ਪਾਰਟੀ ਦੇ ਕੰਗ ਹੋਰਾਂ ਨੂੰ ਲੀਡ ਮਿਲੀ ਆ। ਲੋਕ ਸੰਪਰਕ ਮੰਤਰੀ ਚੇਤਨ ਜੋੜਾ ਮਾਜਰਾ ਲੀਡ ਮਿਲੀ ਆ, ਪਰ ਖੁੱਡੀਆਂ ਹੋਰਾਂ ਨੂੰ ਲੀਡ ਨਹੀਂ ਮਿਲੀ। ਇੱਕ ਮੰਤਰੀ, ਦੂਆ ਮੰਤਰੀ ਲਾਲਜੀਤ ਭੁੱਲਰ, ਦੋਨੇ ਉਮੀਦਵਾਰ ਨੇ, ਨਹੀਂ ਲੀਡ ਮਿਲੀ ਹੈਂ। ਇਹ ਤੋਂ ਬਾਅਦ ਡਾਕਟਰ ਬਲਜੀਤ ਕੌਰ, ਸਮਾਜਿਕ ਸੁਰੱਖਿਆ ਵਿਭਾਗ ਦੀ ਮੰਤਰੀ ਡਾਕਟਰ ਬਲਜੀਤ ਕੌਰ ਹੋਰੀ ਮਲੋਟ ਤੋਂ ਆਮ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਅੱਠ ਸੌ ਬਿਆਲੀ ਵੋਟਾਂ ਦੇ ਫਰਕ ਨਾਲ ਪਿੱਛੇ ਰਿਹਾ, ਇਹਨਾਂ ਦੇ ਹਲਕੇ ਚੋਂ ਲੀਡ ਨਹੀਂ ਮਿਲੀ।
ਆਪ ਨੂੰ ਮਿਲੀਆਂ ਇਕੱਤੀ ਹਜ਼ਾਰ ਨੌ ਸੌ ਤਿਹੱਤਰ ਵੋਟਾਂ, ਅਕਾਲੀ ਦਲ ਦੇ ਉਮੀਦਵਾਰ ਬੋਬੀ ਮਾਨ ਨੂੰ ਮਿਲੀਆਂ ਬੱਤੀ ਹਜ਼ਾਰ ਅੱਠ ਸੌ ਪੰਦਰਾਂ ਵੋਟਾਂ, ਬਦਲਿਆ ਗਿਆ, ਹੈ ਨਾ। ਸੋ ਇੱਥੇ ਇਹ ਇਹ ਪਛੜ ਗਏ ਮਤਲਬ ਖੇਡ, ਹੈ ਨਾ। ਇਹ ਆਪਣੇ ਆਪ 'ਚ ਸਵਾਲ ਹੈ ਕਿ ਕੀ ਸਥਿਤੀ ਹੈ ਮੰਤਰੀਆਂ ਦੀ। ਇਸ ਤੋਂ ਬਾਅਦ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਹੈ ਨਾ ਜੀ, ਇੱਥੇ ਵੀ ਆਮ ਆਦਮੀ ਪਾਰਟੀ ਨੂੰ ਵੋਟ ਪੈ ਰਹੀ ਹੈ ਛੱਤੀ ਹਜ਼ਾਰ ਹੈ ਤੇ ਅਨੀਤਾ ਸੋਮ ਪ੍ਰਕਾਸ਼ ਨੂੰ ਭਾਜਪਾ ਵਾਲੀ ਨੂੰ ਵੋਟ ਪੈ ਰਹੀ ਹੈ ਅਠੱਤੀ ਹਜ਼ਾਰ। ਸੋ ਡਿੰਪਾ ਵੀ ਆਪਣੇ ਹਲਕੇ ਦੇ ਵਿੱਚ ਹੈ ਨਹੀਂ ਲੀਡ ਦਵਾ ਸਕੇ। ਇਹ ਤੋਂ ਬਾਅਦ ਪੰਜਵਾਂ ਮੰਤਰੀ ਹੈ ਜੀ ਲਾਲ ਚੰਦ ਕਟਾਰੂ ਚੱਕ, ਹੈਂ, ਹਲਕਾ ਭੋਆ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਈ ਹੈ ਜੀ ਇਕੱਤੀ ਹਜ਼ਾਰ, ਹੈਂ, ਦਿਨੇਸ਼ ਬੱਬੂ ਨੂੰ ਪਈ ਹੈ ਛਪੰਜਾ ਹਜ਼ਾਰ ਤੋਂ ਵੱਧ, ਸੋ ਨਹੀਂ ਮਿਲੀ। ਛੇਵੇਂ ਮੰਤਰੀ ਹਰਭਜਨ ਸਿੰਘ ਈਟੀਓ, ਤੇ ਇਹ ਇਹਨਾਂ ਨੂੰ ਜੰਡਿਆਲਾ ਹਲਕੇ ਦੇ ਵਿੱਚ ਆਪ ਨੂੰ ਵੋਟ ਪੈ ਰਹੀ ਹੈ ਤੇਈ ਹਜ਼ਾਰ ਪੰਜ ਸੌ ਇਕਹੱਤਰ, ਜਦੋਂ ਕਿ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਨੂੰ ਵੋਟ ਪੈ ਰਹੀ ਹੈ ਪੰਤਾਲੀ ਹਜ਼ਾਰ ਇੱਕ ਸੌ ਨੱਬੇ। ਸੋ ਇਹਨਾਂ ਦੇ ਮੰਤਰੀ ਦੇ ਹਲਕੇ 'ਚੋਂ ਵੀ ਨਹੀਂ ਮਿਲੀ। ਅਨਮੋਲ ਗਗਨਮਾਨ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਅਧੀਨ ਆਉਂਦਾ ਖਰੜ, ਹੈ ਨਾ, ਇੱਥੋਂ ਜੀ ਮਾਲਵਿੰਦਰ ਕੰਗ ਨੂੰ ਵੋਟ ਮਿਲੀ ਚਾਲੀ ਹਜ਼ਾਰ, ਵਿਜੇਂਦਰ ਸਿੰਗਲਾ ਨੂੰ ਮਿਲੀ ਛਿਆਲੀ ਹਜ਼ਾਰ, ਜਦੋਂ ਕਿ ਜਿੱਤੇ ਮਾਲਵਿੰਦਰ ਕੰਗ ਹੈ, ਪਰ ਇਸ ਹਲਕੇ ਦੇ ਵਿੱਚ ਬੀਬੀ ਮੰਤਰੀ ਦੇ ਹਲਕੇ ਦੇ ਵਿੱਚ ਸਿੰਗਲੇ ਨੂੰ ਵੋਟ ਵੱਧ ਮਿਲੀ ਹੈ। ਇਸੇ ਤਰ੍ਹਾਂ ਡਾਕਟਰ ਸੁਭਾਸ਼ ਸ਼ਰਮਾ ਦੀ ਗੱਲ ਜੇਕਰ ਮੈਂ ਕਰਾਂ ਤਾਂ ਹੈ ਨਾ, ਉਹ ਮਤਲਬ ਵੋਟ ਉਹਦੇ ਵਿੱਚ ਉਹਨਾਂ ਦੀ ਵੋਟ ਵੀ ਚਾਲੀ ਕੁ ਹਜ਼ਾਰ ਦੇ ਗੇੜ 'ਚ ਹੈ, ਉਹ ਨੇੜੇ ਤੇੜੇ ਰਹੀ ਹੈ, ਬੇਸ਼ੱਕ ਇਹ ਤੋਂ ਘੱਟ ਹੈ। ਤੇ ਇਸੇ ਤਰ੍ਹਾਂ ਅੱਠਵੇਂ ਮੰਤਰੀ ਬਲਕਾਰ ਸਿੰਘ, ਬਲਕਾਰ ਸਿੰਘ ਹੋਰੀ ਕਰਤਾਰਪੁਰ ਵਿਖੇ ਉੱਥੋਂ ਵੀ ਪਾਰਟੀ ਦਾ ਉਮੀਦਵਾਰ ਪਛੜ ਕੇ ਚੱਲਿਆ ਹੈ। ਇੱਥੋਂ congress ਦੇ ਚਰਨਜੀਤ ਚੰਨੀ ਨੂੰ ਪੰਤਾਲੀ ਹਜ਼ਾਰ ਵੋਟ ਹੈ, ਪਵਨ ਟੀਨੂ ਨੂੰ ਉਨੱਤੀ ਹਜ਼ਾਰ ਵੋਟ ਹੈ। ਸੋ ਇੱਥੇ ਵੀ ਕਿਤੇ ਇੱਕ ਸਵਾਲ ਹੈਗਾ। ਸੋ ਇਹ ਅੱਠ ਮੰਤਰੀ ਉਹ ਨੇ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ ਆਪਣੇ ਵਿਧਾਨ ਸਭਾ ਹਲਕੇ ਦੇ ਵਿੱਚੋਂ ਵੀ ਆਪ ਉਮੀਦਵਾਰ ਨੂੰ ਵੱਧ ਵੋਟਾਂ ਨਹੀਂ ਨਿਕਲੀਆਂ, ਤੇ ਅਜਿਹੇ ਪੈਂਹਠ ਐਮ ਐਲ ਏਆਂ ਦੇ ਹਲਕੇ ਆਮ ਆਦਮੀ ਪਾਰਟੀ ਦੇ ਜਿੱਥੋਂ ਆਮ ਆਦਮੀ ਪਾਰਟੀ ਲੀਡ ਨਹੀਂ ਲੈ ਸਕੀ। ਬਾਨਵੇਂ ਚੋਂ ਸਤਾਈ ਹਲਕੇ ਹੀ ਅਜਿਹੇ ਆ ਹੈਂ ਜਿੱਥੇ ਮਤਲਬ ਆਮ ਆਦਮੀ ਪਾਰਟੀ ਨੂੰ ਲੀਡ ਮਿਲੀ, ਜਿਹਨਾਂ 'ਚ ਮੁੱਖ ਮੰਤਰੀ ਤੇ ਕੁਝ ਮੰਤਰੀਆਂ ਦੇ ਹਲਕੇ ਵੀ ਆਉਂਦੇ ਆ, ਪਰ ਪੈਂਹਠ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਬਾਹਰ ਹੋ ਜਾਣਾ ਬਾਨਵਿਆਂ ਚੋਂ ਤੇ ਸਤਾਈਆਂ 'ਤੇ ਹੀ ਰਹਿ ਜਾਣਾ, ਤੇ ਇੱਥੋਂ ਅੰਦਾਜ਼ਾ ਲਾਵੇ ਬਾਨਵੇਂ ਤੋਂ ਇਲਾਵਾ ਬਾਕੀ ਤਾਂ ਪਹਿਲਾਂ ਹੀ ਹਾਰੇ ਵੀ ਸੀ। ਸੋ ਬਾਨਵਿਆਂ 'ਚੋਂ ਸਤਾਈ 'ਤੇ ਆਉਣਾ ਇਹ ਆਪਣੇ ਆਪ 'ਚ ਸਵਾਲ ਹੈ। ਆਮ ਆਦਮੀ ਪਾਰਟੀ ਸਮੀਖਿਆ ਤਾਂ ਕਰੇ ਤੇ ਵੋਟ ਹਵਾਲੇ ਨਾਲ ਵੀ ਹੈਗਾ। ਹੁਣ ਅਗਲੇ ਦੇਖੀ ਜਾਣ, ਵੀਹ ਸੌ ਉੱਨੀ ਦੇ ਵਿੱਚ ਸੱਤ ਪੁਆਇੰਟ ਅਠੱਤੀ ਪਰਸੈਂਟ ਵੋਟ ਬੈਂਕ ਸੀ, ਕਹਿੰਦੇ ਜੀ ਇਸ ਵਾਰ ਸਾਡਾ ਤਾਂ ਛੱਬੀ ਪਰਸੈਂਟ ਹੋ ਗਿਆ, ਪਰ ਭਾਈ ਵਿਚਾਲੇ ਵੀਹ ਸੌ ਬਾਈ ਹੈ, ਉਸ ਵਿਧਾਨ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦਾ ਵੋਟ ਪਰਸੈਂਟ ਬਿਆਲੀ ਫੀਸਦੀ ਤੋਂ ਉੱਪਰ ਗਿਆ ਸੀ ਤੇ ਬਿਆਲੀ ਤੋਂ ਛੱਬੀਆਂ 'ਤੇ ਆ ਗਏ, ਅੱਧ 'ਚ ਆ ਗਏ ਲਗਭਗ। ਸੋ ਇਸ ਲਈ ਸੋਚੇ ਆਮ ਆਦਮੀ ਪਾਰਟੀ ਕਿ ਸਥਿਤੀ ਸਾਡੀ ਕਿਉਂ ਬਣੀ ਆ। ਚਲੋ ਇੱਧਰ ਜੀ ਕਹਿੰਦੇ ਜ਼ਮਾਨਤਾਂ ਜ਼ਬਤ ਤੇ ਬਹੁਤ ਹੋ ਗਈਆਂ, ਬਿਲਕੁਲ ਜੀ, ਜ਼ਮਾਨਤ ਜ਼ਬਤ ਵਾਲੀ ਤਾਂ ਤੁਸੀਂ ਪੁੱਛੋ ਨਾ ਸਥਿਤੀ ਕੀ ਬਣੀ ਹੈ। ਪੰਜਾਬ ਦੇ ਵਿੱਚ ਤਿੰਨ ਸੌ ਅਠਾਈ ਉਮੀਦਵਾਰ ਮੈਦਾਨ 'ਚ ਸੀ, ਜਿਨ੍ਹਾਂ ਚੋਂ ਦੋ ਸੌ ਛਿਆਹਠ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਜੇ ਮੈਂ ਮੁੱਖ ਧਾਰਾ ਵਾਲੀਆਂ ਪਾਰਟੀਆਂ ਦੇਖਾਂ ਪੰਜਾਬ 'ਚ, ਆਮ ਆਦਮੀ ਪਾਰਟੀ, ਭਾਜਪਾ, congress, ਅਕਾਲੀ ਦਲ, ਚਾਰ ਵੱਡੀਆਂ ਮੁੱਖ ਧਾਰਾ ਵਾਲੀਆਂ ਪਾਰਟੀਆਂ ਜੇਕਰ ਮੈਂ ਦੇਖਾਂ ਤੇ ਇਹਨਾਂ ਦੀ ਹਾਲਤ ਦੇ ਵਿੱਚ ਵੀ ਅਕਾਲੀ ਦਲ ਦੀ ਹਾਲਤ।